ਹਾਂਜੀ ਦੋਸਤੋ, ਅੱਜ ਦੀ ਮੋਰਨਿੰਗ ਸਲਾਈਡ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਜਿਹੜਾ ਅੰਗਰੇਜ਼ੀ ਮਹੀਨਾ ਜਿਹੜਾ ਕਿ ਉੱਨੀ ਸਤੰਬਰ, ਦਿਨ ਸ਼ੁੱਕਰਵਾਰ, ਤੇ ਦੇਸੀ ਮਹੀਨਾ ਜਿਹੜਾ ਅੱਸੂ ਚਾਰ ਹੋ ਚੁੱਕਿਆ ਹੈ। ਅੱਜ ਦਾ ਵਿਚਾਰ: ਦੁੱਖ ਤਕਲੀਫਾਂ ਤਕਲੀਫਾਂ ਫਲਾਂ ਵਾਂਗ ਹੁੰਦੇ ਹਨ, ਜੋ ਕਦੇ ਵੀ ਅਜਿਹੀਆਂ ਟਾਹਣੀਆਂ ਨੂੰ ਨਹੀਂ ਲੱਗਦੇ ਜੋ ਇਹਨਾਂ ਦਾ ਭਾਰ ਨਹੀਂ ਸਹਾਰ ਸਕਦੀਆਂ। ਤੇ ਦੁੱਖ ਤਕਲੀਫਾਂ ਤਕਲੀਫਾਂ ਜਿਹੜੀ ਹੈਗੀਆਂ ਉਹਨਾਂ ਉਸ ਬੰਦੇ ਦੀ ਜ਼ਿੰਦਗੀ 'ਚ ਨਹੀਂ ਹੋਣਗੇ ਜਿਹੜਾ ਪੋਜ਼ੀਟਿਵ ਹੋਏਗਾ। Nothing can stop the man with the right mental attitude. ਕੋਈ ਵੀ ਹੈਗਾ ਅਜਿਹੇ ਬੰਦੇ ਨੂੰ ਨਹੀਂ ਰੋਕ ਸਕਦਾ ਜਿਸ ਦਾ ਮੈਂਟਲ ਐਟੀਟਿਊਡ ਜਿਹੜਾ ਹੈਗਾ ਰਾਈਟ ਹੈਗਾ। Nothing on earth can help the man with the wrong attitude. ਜਿਸ ਪਰਸਨ ਦਾ ਐਟੀਟਿਊਡ ਐਟੀਟਿਊਡ ਜਿਹੜਾ ਹੈਗਾ ਰੋਂਗ ਹੈਗਾ, ਤਾਂ ਉਸ ਨੂੰ ਜਿਹੜਾ ਹੈਗਾ ਉਸ ਬੰਦੇ ਦੀ ਜਿਹੜੀ ਹੈਗੀ ਆ ਕੋਈ ਵੀ ਪਰਸਨ ਹੈਲਪ ਨਹੀਂ ਕਰ ਸਕਦਾ। ਤਾਂ ਸਵਾਲ ਜਵਾਬ ਹੈਗੇ ਆ, ਅਜੀਤ ਅਖਬਾਰ ਦਾ ਮੁੱਖ ਦਫ਼ਤਰ ਕਿੱਥੇ ਹੈ? ਤਾਂ ਇਹ ਜਲੰਧਰ 'ਚ ਹੈਗਾ। ਆਟਾ ਗੁੰਨ੍ਹਣ ਲਈ ਕਿਸ ਬਰਤਨ ਦੀ ਲੋੜ ਪੈਂਦੀ ਹੈ? ਤਾਂ ਪਰਾਤ ਦੀ ਲੋੜ ਪੈਂਦੀ ਹੈ ਜੀ। ਤਾਂ ਇੱਦਾਂ ਦੀ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ। ਤਾਂ ਆਈ ਸੀ ਨੰਦਾ ਨੇ ਸਾਹਿਤ ਦੇ ਕਿਸ ਰੂਪ ਵਿੱਚ ਰਚਨਾ ਕੀਤੀ? ਤਾਂ ਨਾਟਕ। ਅਮਰਨਾਥ ਦੀ ਗੁਫਾ ਕਿੱਥੇ ਹੈ? ਤਾਂ ਜੰਮੂ ਕਸ਼ਮੀਰ। ਆਰੀਆ ਸਮਾਜ ਦਾ ਬਾਨੀ ਕੌਣ ਸੀ? ਤਾਂ ਸਵਾਮੀ ਦਇਆਨੰਦ। ਅੱਜ ਦੀ ਖਬਰਾਂ ਹੈਗੀਆਂ, ਉੱਤਰਾਖੰਡ ਵਿੱਚ ਬੱਦਲ ਫਟੇ, ਪੈਂਤੀ ਘਰ ਰੁੜ੍ਹੇ, ਦੋ ਦੀ ਮੌਤ, ਅੱਠ ਲਾਪਤਾ। ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਵਚਨਬੱਧ ਹੈ ਮਾਨ ਸਰਕਾਰ। ਸੁਪਰੀਮ ਕੋਰਟ ਦਾ ਹੁਕਮ, ਬਿਨਾਂ ਵਿਤਕਰੇ ਦੇ ਕੀਤੀ ਜਾਵੇ ਆਨੰਦ ਕਾਰਜ ਦੀ ਰਜਿਸਟ੍ਰੇਸ਼ਨ। ਦੇਸ਼ ਅਜੇ ਸਿੰਗਲ ਦਰ ਵਾਲੀ ਜੀ ਐਸ ਟੀ ਪ੍ਰਣਾਲੀ ਲਈ ਤਿਆਰ ਨਹੀਂ: ਸੀਤਾਰਮਨ। ਏਸ਼ੀਆ ਕੱਪ ਆਖਰੀ ਲੀਗ ਮੈਚ ਵਿੱਚ ਭਾਰਤ ਦਾ ਮੁਕਾਬਲਾ ਅੱਜ ਓਮਾਨ ਨਾਲ। ਤਾਂ ਧੰਨਵਾਦ ਦੋਸਤੋ, ਇੱਦਾਂ ਦੀ ਵੀਡੀਓ ਦੇਖਦੇ ਰਹੋ, ਆਪਣੇ ਜਿਹੜੇ ਹੈਗੇ ਆ ਗਿਆਨ ਵਿੱਚ ਵਾਧਾ ਕਰਦੇ ਰਹੋ।